ਅੱਜ ਅਸੀਂ ਪਿੰਡ ਜਲਵੇੜੀ ਗਹਿਲਾਂ ਪਹੁੰਚੇ ਜਿੱਥੇ ਜਤਿੰਦਰ ਸਿੰਘ ਜੀ ਕਿਸਾਨ ਨੇ ਜਿਨ੍ਹਾਂ ਦੀ ਪਿਛਲੇ ਦਿਨੀ ਅੱਗ ਦੇ ਨਾਲ ਖੜੀ ਕਣਕ ਜਿਹੜੀ ਪੱਕੀ ਫਸਲ ਸੜ ਕੇ ਸੁਆਹ ਹੋ ਗਈ ਸੀ ਉਸ ਦਿਨ ਵੀ ਅਸੀਂ ਆਏ ਸੀ ਔਰ ਉਸ ਦਿਨ ਅਸੀਂ ਇਹਨਾਂ ਦੀ ਜਿਹੜੀ ਆਵਾਜ਼ ਚੱਕੀ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਪ੍ਰਸ਼ਾਸਨ ਤੱਕ ਪਰ ਕੋਈ ਵੀ ਅੱਜ ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ ਅੱਜ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ ਕਿਸੇ ਨੇ ਕੋਈ ਇਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਔਰ ਇਸ ਉਸ ਤੋਂ ਬਾਅਦ ਅਸੀਂ ਇਲਾਕਾ ਨਿਵਾਸੀਆਂ ਨੇ ਸਾਰਿਆਂ ਨੇ ਜਿਹੜਾ ਸੋਚ ਕੇ ਜਿਹੜਾ ਥੋੜੇ-ਥੋੜੇ ਪੈਸੇ ਇਕੱਠੇ ਕਰਕੇ ਅੱਜ ਇਸ ਪਰਿਵਾਰ ਦੀ ਜਿਹੜੀ ਹੈ ਮਦਦ ਕਰਕੇ ਚੱਲੇ ਆ। ਸੋ ਮੈਂ ਸਮਝਦਾ ਇਨਸਾਨੀਅਤ ਤੌਰ ਦੇ ਉੱਤੇ ਸਾਰੇ ਅਸੀਂ ਇਕੱਠੇ ਹੋ ਕੇ ਅੱਜ ਜਿੰਨੇ ਕੁ ਜੋਗੇ ਹੈਗੇ ਅਸੀਂ ਜਿੰਨਾ ਭਾਵੇਂ ਕਿ ਅਸੀਂ ਪੂਰੀ ਤਾਂ ਨਹੀਂ ਕਰ ਸਕਦੇ ਜਿੰਨਾ ਨੁਕਸਾਨ ਹੋਇਆ ਪਰ ਜਿੰਨਾ ਕੁ ਜਿਹੜਾ ਇਲਾਕੇ ਨੇ ਕਿਸੇ ਨੇ ਵੀ ਥਿਲ-ਫੁਲ ਪਾਇਆ ਚਾਹੇ ਕਿਸੇ ਨੇ 5000 ਪਾਇਆ ਕਿਸੇ ਨੇ 1000 ਪਾਇਆ ਕਿਸੇ ਨੇ 200 ਪਾਇਆ ਕਿਸੇ ਨੇ 500 ਪਾਇਆ ਉਹ ਪਾ ਕੇ ਅਸੀਂ ਇਸ ਪਰਿਵਾਰ ਦੀ ਜਿਹੜੀ ਮਦਦ ਕਰਕੇ ਚੱਲੇ ਆ ਸੋ ਮੈਂ ਸਮਝਦਾ ਸਰਕਾਰਾਂ ਦੇ ਜਿਹੜੇ ਫਰਜ਼ ਬਣਦੇ ਨੇ ਉਹ ਸਰਕਾਰ ਆਪਣੇ ਫਰਜ਼ਾਂ ਤੋਂ ਕਿਤੇ ਕੋਹਾਂ ਦੂਰ ਆ ਕਿਉਂਕਿ ਹਰ ਇਨਸਾਨ ਜੋ ਵੀ ਚੀਜ਼ ਵਸਤ ਕੋਈ ਖਰੀਦਦਾ ਉਹ ਟੈਕਸ ਦੇ ਕੇ ਆਉਂਦਾ ਔਰ ਟੈਕਸ ਦੇ ਪੈਸੇ ਦੇ ਰਾਹੀਂ ਸਰਕਾਰ ਨੇ ਲੋਕਾਂ ਦਾ ਜਿਹੜਾ ਹਰ ਆਫਤ ਦੇ ਵਿੱਚ ਉਹਨਾਂ ਦੇ ਨਾਲ ਖੜਨਾ ਹੁੰਦਾ ਹੈ ਡਵੈਲਪਮੈਂਟ ਦਾ ਚਾਹੇ ਕੋਈ ਆਫਤ ਆਵੇ ਉਹ ਪੂਰੇ ਕਰਨੇ ਹੁੰਦੇ ਨੇ ਪਰ ਅੱਜ ਜਿਹੜੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਜਦੋਂ ਚੋਣਾਂ ਸੀ 2022 ਦੇ ਵਿੱਚ ਉਸ ਸਮੇਂ ਲੋਕਾਂ ਨਾਲ ਵਾਅਦਾ ਕਰਦੇ ਸੀ ਵੀ ਜਦੋਂ ਕਿਸੇ ਵੀ ਤਰ੍ਹਾਂ ਕਿਸਾਨ ਦਾ ਨੁਕਸਾਨ ਹੋਏਗਾ ਤਾਂ ਗਰਦਾਬਰੀ ਬਾਅਦ ਚ ਹੋਏਗੀ ਮੁਆਵਜ਼ਾ ਪਹਿਲਾਂ ਮਿਲੇਗਾ ਪਰ ਅੱਜ ਇੱਥੇ ਅਸੀਂ ਦੇਖ ਰਹੇ ਹਾਂ ਫਤੇਗੜ ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਗਰਦਾਬਰੀ ਨਹੀਂ ਕਿਤੇ ਕੋਈ ਮੁਆਵਜ਼ਾ ਨਹੀਂ ਖੜੇ ਨੇ ਸਾਡੇ ਕੋ ਇਧਰ ਕਰੋ ਮੜ ਜਾ ਸਰਿੰਦਰ ਸਿੰਘ ਜੀ ਪਟਮਾਜਰਾ ਤੋਂ ਇਹ ਨਾ ਆਪਣੇ ਇਹਨਾਂ ਦੇ ਦੇਖੋ ਤੁਸੀਂ ਪਿਛਲੇ ਸਵਾ ਸਾਲ ਪਹਿਲਾਂ ਗੜਿਆਂ ਨਾਲ ਕਣਕ ਫਸਲ ਕਣਕ ਦੀ ਫਸਲ ਜਿਹੜੀ ਤਬਾਹ ਹੋ ਗਈ ਬਿਲਕੁਲ ਔਰ ਇਹਨਾਂ ਨੂੰ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ ਔਰ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਿੰਨੇ ਕਿਸਾਨ ਨੇ ਕਿੰਨੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਸਰਕਾਰਾਂ ਉੱਥੇ ਜਾ ਕੇ ਨਹੀਂ ਖੜੀਆਂ ਸੋ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਆਂ ਕਿ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਜਿਹੜੇ ਤੁਸੀਂ ਵਾਅਦੇ ਕਰੇ ਪੰਜਾਬ ਦੇ ਲੋਕਾਂ ਨਾਲ ਉਹ ਅੱਜ ਪੂਰੇ ਕਰੋ ਔਰ ਐ ਲੋਕਾਂ ਨੂੰ ਤੜਫਾਓ ਨਾ ਇਹ ਲੋਕਾਂ ਦੀ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਨੇ ਚਾਹੇ ਕਿਸੇ ਨੂੰ ਜਿਹੜੀ ਫਾਈਬਰ ਗੇਟ ਗੱਡੀ ਨਹੀਂ ਮੌਕੇ ਸਰ ਮਿਲੀ ਔਰ ਜਿਹੜੀਆਂ ਅਸੀਂ ਰੋਲਾ ਪਾਉਂਦੇ ਰਹੇ ਵੀ ਸ਼ਹਿਰ ਦੇ ਗੱਬੇ ਤੋਂ ਕੱਢ ਕੇ ਇਹਨਾਂ ਨੂੰ ਦਾ 10 ਪਿੰਡਾਂ ਦੇ 15-15 ਪਿੰਡਾਂ ਦੇ ਜ਼ੋਨ ਬਣਾ ਕੇ ਫਾਇਰ ਰਿਗੇਟ ਦੀਆਂ ਗੱਡੀਆਂ ਖੜਾਓ ਤਾਂ ਕਿ ਕਿਸੇ ਦਾ ਕਿਸਾਨ ਦਾ ਜਾਂ ਕਿਸੇ ਦਾ ਅੱਗ ਲੱਗਣ ਦੇ ਕਰ ਨੁਕਸਾਨ ਨਾ ਹੋਵੇ ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰੀ ਐਡਾ ਵੱਡਾ ਨੁਕਸਾਨ ਹੋ ਗਿਆ ਔਰ ਸਰਕਾਰ ਨੁਕਸਾਨ ਹੋਣ ਤੋਂ ਬਾਅਦ ਵੀ ਨਹੀਂ ਪਹੁੰਚੀ ਮੈਂ ਧੰਨਵਾਦੀ ਹਾਂ ਆਪਣੇ ਇਲਾਕੇ ਦੇ ਲੋਕਾਂ ਦਾ ਔਰ ਜਿਨ੍ਹਾਂ ਲੋਕਾਂ ਨੇ ਅੱਜ ਤਿਲ ਫੁੱਲ ਪਾ ਕੇ ਇਸ ਕਿਸਾਨ ਦੀ ਜਤਿੰਦਰ ਸਿੰਘ ਦੀ ਮਦਦ ਕੀਤੀ ਹੈ ਸਰਕਾਰਾਂ ਹੁਣ ਜਾਗਣ ਨਹੀਂ ਅਸੀਂ ਜਿਵੇਂ ਵੀ ਇਲਾਕੇ ਦੇ ਲੋਕ ਇਕੱਠੇ ਹੋ ਕੇ ਅਸੀਂ ਆਪਣਾ ਹਰ ਕਿਸਾਨ ਦੀ ਹਰ ਜਿਹੜਾ ਵੀ ਕੋਈ ਸਮੱਸਿਆ ਚ ਘਿਰੂਗਾ ਅਸੀਂ ਉਹਦੀ ਮਦਦ ਕਰਦੇ ਰਹਾਂਗੇ ਮੇਰਾ ਨਾਮ ਜਤਿੰਦਰ ਸਿੰਘ ਆ ਮੈਂ ਪਿੰਡ ਜਲਵੇੜੀ ਗੱਲਾਂ ਦਾ ਰਹਿਣ ਵਾਲਾ ਮੇਰੀ ਫਸਲ ਸੜ ਕੇ ਸੁਆਹ ਹੋ ਗਈ ਸੀ ਇਹ ਮੇਰੀ ਕੋਈ ਨਹੀਂ ਸੁਣਵਾਰੀ ਲੈਣ ਆਇਆ ਬਲਜੀਤ ਸਿੰਘ ਪੁੱਟਾ ਕੁਛ ਉਹ ਕਰਨ ਆਏ ਨੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਹਾਂਜੀ ਮਾ ਜੇਰਾ ਹਜਕਰ ਜਲਵੇੜੀ ਗੱਲਾਂ ਤੋਂ ਸਾਡੇ ਕੁਝ ਦਿਨ ਪਹਿਲਾਂ ਕਣਕ ਸੜ ਗਈ ਸੀ ਜੋ ਸਾਡਾ ਪਿੱਛੇ ਨੁਕਸਾਨ ਹੋਇਆ ਸੀ ਜਿਦੇ ਬਦੌਲਤ ਸਾਡੇ ਕੋਲ ਸਾਡੇ ਚੇਅਰਮੈਨ ਸਾਹਿਬ ਬਲਜੀਤ ਸਿੰਘ ਪੁੱਟਾ ਜੀ ਸਾਡੇ ਕੋਲ ਮੌਕੇ ਤੇ ਪਹੁੰਚੇ ਔਰ ਸਾਨੂੰ ਹੌਸਲਾ ਦਿੱਤਾ ਔਰ ਅੱਜ ਫੇਰ ਦੁਬਾਰਾ ਸਾਨੂੰ ਉਹਨਾਂ ਨੇ ਜੋ ਸਾਡਾ ਨੁਕਸਾਨ ਹੋਇਆ ਜਿੰਨਾ ਵੀ ਬੰਦਾ ਸੀਗਾ ਉਹ ਸਾਨੂੰ ਅੱਜ ਉਹਨਾਂ ਨੇ ਸਨਮਾਨਿਤ ਕੀਤਾ ਜੋ ਸਾਡਾ ਵੀ ਨੁਕਸਾਨ ਦਾ ਸੀ ਕੀ ਕਹਿਣਾ ਤੇ ਉਹਨਾਂ ਨੂੰ ਮੈਂ ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਆਂ ਕਿ ਅਸੀਂ ਸਰਕਾਰਾਂ ਤੋਂ ਹਟ ਕੇ ਮੈਂ ਉਹਨਾਂ ਨੇ ਆ ਕੇ ਸਾਡਾ ਦਿਲੋਂ ਆ ਕੇ ਸੁਣਿਆ ਸਾਨੂੰ ਔਰ ਅੱਜ ਸਾਡਾ ਜੋ ਵੀ ਨੁਕਸਾਨ ਹੋਇਆ ਉਹ ਸਾਨੂੰ ਅੱਜ ਉਹਨਾਂ ਨੇ